ਜਪੋ ਜੀ ਸਤਨਾਮ ਸਤਨਾਮ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਾਨੂੰ ਜੀਵਨ ਦੇ ਵਿੱਚ ਬਹੁਤ ਸਾਰੀ ਸੇਧ ਦਿੰਦੀ ਹੈ, ਭਾਵ ਕਿ ਸਾਨੂੰ ਚੁਕੰਨਾ ਕਰਦੀ ਹੈ, ਸਾਨੂੰ ਆਖਦੀ ਹੈ ਕਿ ਤੁਹਾਡਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਹੈ। ਆਪਾਂ ਕਿਉਂ ਆਖਦੇ ਹਾਂ ਕਿ ਸਾਨੂੰ ਅੰਮ੍ਰਿਤ ਬਾਣੀ ਸਤਿਗੁਰੂ ਜੀ ਦੀ ਪੜ੍ਹਨੀ ਚਾਹੀਦੀ ਹੈ? ਕਿਉਂ ਆਖਦੇ ਹਾਂ ਕਿ ਗੁਰੂ ਦੇ ਚਰਨਾਂ ਦੇ ਵਿੱਚ ਸਾਨੂੰ ਹਰ ਰੋਜ਼ ਹਾਜ਼ਰੀ ਲਗਾਉਣੀ ਚਾਹੀਦੀ ਹੈ? ਇਹ ਇਸ ਲਈ ਆਖਦੇ ਹਾਂ ਕਿ ਜਦੋਂ ਅਸੀਂ ਬੱਚੇ ਨੂੰ ਸਕੂਲ ਦੇ ਵਿੱਚ ਲਗਾਉਂਦੇ ਹਾਂ, ਆਪਾਂ ਆਪਣੇ ਬੱਚੇ ਨੂੰ ਸਕੂਲ ਦੇ ਵਿੱਚ ਲਗਾਉਂਦੇ ਹਾਂ ਤੇ ਆਪਾਂ ਕਦੇ ਨਹੀਂ ਆਖਦੇ ਕਿ ਭਾਈ ਆ ਲਓ ਬੱਚੇ ਦਾ ਦਾਖਲਾ ਤੇ ਬੱਚੇ ਨੇ ਸਕੂਲ ਨਹੀਂ ਆਉਣਾ। ਜੇ ਬੱਚੇ ਨੂੰ ਆਪਾਂ ਸਕੂਲ ਭੇਜਦੇ ਵੀ ਹਾਂ ਤੇ ਫਿਰ ਆਪਾਂ ਇਹ ਦੇਖਦੇ ਹਾਂ ਕਿ ਬੱਚਾ ਪੜ੍ਹਦਾ ਹੈ ਕਿ ਨਹੀਂ ਪੜ੍ਹਦਾ। ਭਾਵ ਕਿ ਅਸੀਂ ਚਾਹੁੰਦੇ ਹਾਂ ਕਿ ਸਾਡਾ ਬੱਚਾ ਰੋਜ਼ ਸਕੂਲ ਦੇ ਵਿੱਚ ਜਾਵੇ, ਅਸੀਂ ਚਾਹੁੰਦੇ ਹਾਂ ਕਿ ਰੋਜ਼ ਆਪਣੇ ਟੀਚਰ ਦੀ ਗੱਲ ਸੁਣੇ, ਪੜ੍ਹਾਈ ਕਰੇ, ਪੜ੍ਹਾਈ ਘਰ ਆਣ ਕੇ ਵੀ ਕਰੇ। ਕਿਉਂ? ਕਿਉਂਕਿ ਸਾਨੂੰ ਪਤਾ ਹੈ ਕਿ ਉਹਦਾ ਭਵਿੱਖ ਪੜ੍ਹਾਈ ਦੇ ਵਿੱਚ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਫਰਮਾ ਰਹੇ ਹੈ ਕਿ ਭਾਈ ਜਿਹੜੀ ਸਾਡੀ ਰੂਹ ਹੈ ਉਹਦਾ ਭਵਿੱਖ ਕੀ ਹੈ? ਭਾਵ ਕਿ ਨਾਮ ਸਿਮਰਨ ਕਮਾਈ ਕਰਨਾ। ਇਹ ਜੀਵ ਉਸ ਪਰਮਾਤਮਾ ਤੋਂ ਆਇਆ ਇਸ ਸੰਸਾਰ ਦੇ ਵਿੱਚ ਨਾਮ ਜਪਣ ਲਈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਪੰਦਰਾਂ ਤਿਥੀ ਦੇ ਵਿੱਚ ਚੌਥੇ ਸ਼ਬਦ ਵਿੱਚ, ਚੌਂਤ ਚਾਰੋ ਤਰਫ ਮੈਂ ਦਸੋ ਦਿਸ਼ਾ ਚੋ ਗਿਰਦ, ਜਲੇ ਥਲੇ ਪ੍ਰਭ ਆਪੈ ਰਾਖੋ ਨਾਮ ਕੀ ਬਿਰਦ। ਕਿ ਚੌਥੇ ਤਿਥ ਵਿੱਚ ਚਾਰੋ ਤਰਫ ਭਾਵ ਦਸਾਂ ਦਿਸ਼ਾਵਾਂ ਵਿੱਚ ਹਰ ਪਾਸੇ ਪ੍ਰਭੂ ਬਿਰਾਜਮਾਨ ਹੈ। ਕਿ ਉਹ ਪ੍ਰਭੂ ਪਰਮਾਤਮਾ ਹਰ ਪਾਸੇ ਬਿਰਾਜਮਾਨ ਹੈ। ਕਿਵੇਂ ਪਤਾ ਲੱਗਦਾ ਹੈ?
ਕਿਸ ਤਰ੍ਹਾਂ ਦੇਖਿਆ ਜਾ ਸਕਦਾ ਹੈ? ਕਹਿੰਦੇ ਉਹ ਤਾਂ ਕਣ ਕਣ ਦੇ ਵਿੱਚ ਮੌਜੂਦ ਹੈ, ਉਹ ਤਾਂ ਹਰ ਜਗ੍ਹਾ ਮੌਜੂਦ ਹੈ। ਉਹ ਕਿਸ ਤਰ੍ਹਾਂ ਜੀਵ ਨੂੰ ਪੈਦਾ ਕਰ ਦਿੰਦਾ ਹੈ? ਆਪਾਂ ਦੇਖਦੇ ਨਾ ਗੁਰੂ ਪਿਆਰੀ ਸਾਧ ਸੰਗਤ ਜੀਓ, ਕਹਿੰਦੇ ਘਰ ਦੇ ਵਿੱਚ ਆਪਾਂ ਰਾਸ਼ਨ ਲਿਆਉਂਦੇ ਹਾਂ, ਘਰ ਦੇ ਵਿੱਚ ਦਾਲ ਲੈ ਕੇ ਆਉਂਦੇ ਹਾਂ। ਦਾਲ ਆਪਾਂ ਡੱਬੇ ਦੇ ਵਿੱਚ ਰੱਖ ਦਈਏ, ਉੱਪਰੋਂ ਚੰਗੀ ਤਰ੍ਹਾਂ ਉਸ ਦਾ ਢੱਕਣ ਬੰਦ ਕਰ ਦਈਏ। ਤੁਸੀਂ ਦਾਲ ਸਾਫ਼ ਕਰਕੇ ਚੰਗੀ ਤਰ੍ਹਾਂ ਡੱਬੇ ਵਿੱਚ ਪਾਉਣੀ ਹੈ। ਉਸ ਨੂੰ ਤੁਸੀਂ ਪੰਦਰਾਂ ਦਿਨ, ਵੀਹ ਦਿਨ, ਇੱਕ ਮਹੀਨਾ ਨਾ ਖੋਲ੍ਹੋਗੇ ਤਾਂ ਤੁਸੀਂ ਦੇਖੋਗੇ ਉਹਦੇ ਵਿੱਚ ਛੋਟੇ-ਛੋਟੇ ਜਿਹੜੇ ਕੀੜੇ ਆ ਉਹ ਪੈਦਾ ਹੋ ਜਾਂਦੇ ਆ, ਭਾਵ ਟੌਰਾ ਲੱਗ ਜਾਂਦਾ ਹੈ, ਮੱਛਰ ਵਰਗਾ ਹੁੰਦਾ ਹੈ, ਕਹਿੰਦੇ ਉਹ ਲੱਗ ਜਾਂਦਾ। ਉਹ ਕਿੱਥੋਂ ਪੈਦਾ ਹੋਇਆ? ਉਹ ਡੱਬੇ ਦੇ ਵਿੱਚ ਕਿਸ ਤਰ੍ਹਾਂ ਆ ਗਿਆ? ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਹਰ ਜਗ੍ਹਾ ਮੌਜੂਦ ਹੈ, ਜਿੱਥੇ ਜਿੱਥੇ ਜੀਵ ਹੈ ਉੱਥੇ ਉੱਥੇ ਉਸਦਾ ਖਾਣਾ ਉਹ ਪਰਮਾਤਮਾ ਪਹੁੰਚਾਉਂਦਾ ਹੈ। ਇਸ ਜੀਵ ਦੇ ਕੋਲ ਸਿਰਫ ਇੱਕ ਮਨੁੱਖਾ ਹੀ ਜਨਮ ਐਸਾ ਹੈ ਜਿਹੜਾ ਆਪਣੇ ਮਨ ਦੇ ਮਗਰ ਲੱਗ ਕੇ ਲਾਲਚ ਵਸ ਹੋ ਜਾਂਦਾ ਹੈ। ਭਾਵ ਆਪਣੇ ਮਨ ਦੇ ਮਗਰ ਲੱਗ ਕੇ ਹਮੇਸ਼ਾ ਦੁੱਖ ਪਾਉਂਦਾ ਹੈ। ਦੁੱਖ ਕਿਵੇਂ ਪਾਉਂਦਾ ਹੈ? ਕਹਿੰਦੇ ਸਾਡੇ ਕੋਲ ਸਾਲ ਦੀ ਘਰ ਕਣਕ ਪਈ ਹੋਵੇ, ਅਨਾਜ ਪਿਆ ਹੋਵੇ, ਸਾਨੂੰ ਅਗਲੇ ਸਾਲ ਦਾ ਫਿਕਰ ਹੁੰਦਾ ਹੈ ਕਿ ਅਗਲੇ ਸਾਲ ਅਸੀਂ ਕੀ ਖਾਣਾ ਹੈ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਉਹ ਜੀਵ ਜਿਹੜਾ ਪਰਮਾਤਮਾ ਦਾ ਨਾਮ ਸੇਵਾ ਸਿਮਰਨ ਕਮਾਈ ਕਰਦਾ ਹੈ, ਉਹਦਾ ਜੀਵਨ ਸਫਲਾ ਹੋ ਜਾਂਦਾ ਹੈ ਤੇ ਪਰਮਾਤਮਾ ਹਰ ਜੀਵ ਦੀ ਲਾਜ ਰੱਖਦਾ ਹੈ। ਚਮਨ ਜੋ ਤੁਝੇ ਦਿਖ ਰਹਾ ਰਹਿਣਾ ਨਹੀਂ ਹਮੇਸ਼। ਹੁਣ ਸੰਸਾਰ ਜੋ ਦਿਖ ਰਿਹਾ ਹੈ ਇਹ ਹਮੇਸ਼ਾ ਰਹਿਣ ਵਾਲਾ ਨਹੀਂ ਹੈ। ਅੱਜ ਆਪਾਂ ਹਾਂ, ਅੱਜ ਤੋਂ ਸਾਲ ਪਹਿਲਾਂ ਸਾਡੇ ਦੇਖੀਏ ਕਿੰਨੇ ਸਾਥੀ ਸਾਨੂੰ ਛੱਡ ਕੇ ਚਲੇ ਗਏ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਚਮਨ ਜੋ ਤੁਝੇ ਦਿਖ ਰਹਾ, ਕਿ ਜਿਹੜਾ ਸੰਸਾਰ ਹੈ ਆਪ ਜੀ ਨੂੰ ਦਿਖ ਰਿਹਾ ਹੈ, ਇਹ ਸਦਾ ਨਹੀਂ ਰਹਿਣਾ। ਕਿ ਇਹਨੇ ਸਦਾ ਰਹਿਣਾ ਹੈ? ਨਹੀਂ।
ਇਹ ਸਰੀਰ ਛਿਨ ਵਿੱਚ ਨਾਸ਼ ਹੋਣ ਵਾਲਾ ਹੈ। ਛਣ ਮੰਗੂਰ ਸਰੀਰ ਹੈ, ਬਦਨ ਰਹਿਤ ਨਾ ਕੇਸ। ਇਹ ਜਿਹੜਾ ਸਰੀਰ ਹੈ, ਸਾਡਾ ਸਰੀਰ ਹੈ, ਇਹ ਛਣ ਦੇ ਵਿੱਚ ਨਾਸ਼ ਹੋਣ ਵਾਲਾ, ਇਸ ਨੇ ਹਮੇਸ਼ਾ ਨਹੀਂ ਰਹਿਣਾ। ਜੀਵ ਇਸ ਸਰੀਰ ਦਾ ਹੰਕਾਰ ਕਰਦਾ ਹੈ। ਮਾਰ ਲੈ ਉਡਾਰੀਆਂ ਤੇ ਉੱਡਿਆ ਵੀ ਜਾਣਾ ਨਹੀਂ, ਮੂਧੇ ਮੂੰਹ ਡਿੱਗੇਗਾ ਤੇ ਕਿਸੇ ਨੇ ਉਠਾਣਾ ਨਹੀਂ। ਕਾਲ ਦੇ ਸ਼ਿਕਾਰੀਆਂ ਨੇ ਮਾਰਨੀ ਗਰੇਲੇ, ਬੁੱਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲ ਹੈ। ਦੀਵਾ ਕਦੋਂ ਬੁੱਝਦਾ? ਜਦੋਂ ਉਹਦੇ ਵਿੱਚੋਂ ਤੇਲ ਖਤਮ ਹੋ ਜਾਂਦਾ। ਇਹ ਸਰੀਰ ਨੇ ਕਦੋਂ ਤੱਕ ਚੱਲਣਾ? ਜਦੋਂ ਤੱਕ ਇਹਦੇ ਵਿੱਚ ਸਵਾਸ ਚੱਲਦੇ ਆ। ਇਹ ਸਰੀਰ ਸਾਨੂੰ ਉਦੋਂ ਹੀ ਕੰਮ ਦਾ ਲੱਗਦਾ ਹੈ ਜਦੋਂ ਇਹ ਸਾਹ ਲੈਂਦਾ ਹੈ, ਬੋਲਦਾ ਹੈ। ਜਿਸ ਦਿਨ ਇਸ ਨੇ ਬੋਲਣਾ ਬੰਦ ਕਰ ਦਿੱਤਾ, ਜਿਸ ਦਿਨ ਇਸ ਨੇ ਸਾਹ ਲੈਣਾ ਬੰਦ ਕਰ ਦਿੱਤਾ, ਇਹਦੇ ਭੈਣ ਭਰਾਵਾਂ ਨੇ, ਰਿਸ਼ਤੇਦਾਰਾਂ ਨੇ ਇਹ ਸਰੀਰ ਸਾੜ ਕੇ ਸੁਆਹ ਕਰ ਦੇਣਾ ਹੈ। ਫਿਰ ਕਿਹੜੀ ਚੀਜ਼ ਰਹਿਣੀ ਹੈ? ਕੇਵਲ ਔਰ ਕੇਵਲ ਪਰਮਾਤਮਾ ਦਾ ਨਾਮ, ਸੇਵਾ, ਸਿਮਰਨ, ਕਮਾਈ ਹੀ ਰਹਿਣੀ ਹੈ। ਪ੍ਰਭੂ ਤੋਂ ਬਿਨਾਂ ਜਿਨ੍ਹਾਂ ਨੇ ਵੀ ਜੀਵਾਂ ਨੂੰ ਪ੍ਰੇਮ ਕੀਤਾ, ਉਹ ਸਹਾਇਤਾ ਨਹੀਂ ਕਰਦੇ। ਭਾਵ ਸਹਾਇਤਾ ਕੋਈ ਨਾ ਕਰ ਸਕੇ ਜਿਨ ਸੋ ਲਾਇਆ ਹੇਤ। ਆਪਾਂ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਆਪਾਂ ਆਪਣੇ ਸਮਝਦੇ ਹਾਂ ਕਿ ਮੇਰਾ ਪੁੱਤ, ਮੇਰੀ ਧੀ, ਮੇਰਾ ਮਾਂ, ਮੇਰੇ ਪਿਓ, ਮੇਰਾ ਭਰਾ, ਮੇਰੀ ਭੈਣ। ਕਹਿੰਦੇ ਨਹੀਂ, ਕਹਿੰਦੇ ਆਪਣੇ ਆਪ ਨੂੰ ਉੱਥੇ ਰੱਖ ਕੇ ਦੇਖ ਕਿ ਜਦੋਂ ਇਸ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ, ਫਿਰ ਤੇਰਾ ਆਪਣਾ ਕੌਣ ਹੈ, ਬੇਗਾਨਾ ਕੌਣ ਹੈ, ਪਤਾ ਲੱਗ ਜਾਵੇਗਾ। ਪ੍ਰਾਣ ਗਏ ਕੋ ਕੌਣ ਤੇਰਾ, ਦੇਖ ਸੋਚ ਵਿਚਾਰ, ਬਹੁਰ ਇਹ ਕਲ ਕਾਲ ਮਾਹੀ ਜੀਤ ਭਾਵੇਂ ਹਾਰ। ਕਹਿੰਦੇ ਜਿਸ ਵੇਲੇ ਸਰੀਰ ਚੋਂ ਪ੍ਰਾਣ ਨਿਕਲ ਗਏ ਨਾ, ਆਪਣੇ ਆਪ ਨੂੰ ਉੱਥੇ ਰੱਖ ਕੇ ਦੇਖ ਕਿ ਤੇਰੇ ਸਰੀਰ ਚੋਂ ਪ੍ਰਾਣ ਨਿਕਲ ਗਏ। ਕਹਿੰਦੇ ਜਿਸ ਵੇਲੇ ਪ੍ਰਾਣ ਨਿਕਲਦੇ, ਉਸੇ ਵੇਲੇ ਰਿਸ਼ਤੇਦਾਰਾਂ ਨੂੰ ਸੁਨੇਹੇ ਦਿੱਤੇ ਜਾਂਦੇ ਹਨ ਕਿ ਭਾਈ ਸਾਡਾ ਆਹ ਜੀਵ, ਸਾਡਾ ਪਰਿਵਾਰ ਦਾ ਮੈਂਬਰ ਪੂਰਾ ਹੋ ਗਿਆ। ਫਿਰ ਛੇਤੀ ਤੋਂ ਛੇਤੀ ਕਹਿੰਦੇ ਕਰ ਲਓ ਭਾਈ ਬੰਦ ਕੁਟੰਬ ਸੇਰਾ, ਉਹ ਵੀ ਲਾਗੇ ਕਾਢ ਸਵੇਰਾ। ਰਿਸ਼ਤੇਦਾਰ ਭੈਣ ਭਰਾ ਸਾਰੇ ਕਹਿਣ ਲੱਗ ਪੈਂਦੇ ਛੇਤੀ ਕਰ ਲਓ, ਛੇਤੀ ਕਰ ਲਓ ਭਾਈ। ਸਾਰੇ ਸਰੀਰ ਨੂੰ ਅਗਨ ਭੇਟਾ ਕਰ ਦਿੰਦੇ ਹਨ।
ਸਤਿਗੁਰੂ ਜੀ ਕਹਿੰਦੇ ਭਾਈ ਤੇਰੀ ਕਿਸੇ ਨੇ ਸਹਾਇਤਾ ਨਹੀਂ ਕਰਨੀ, ਕੇਵਲ ਔਰ ਕੇਵਲ ਸ਼ਮਸ਼ਾਨ ਘਾਟ ਤੱਕ ਤੇਰੇ ਨਾਲ ਜਾਣਾ, ਉੱਥੇ ਵੀ ਇਸ ਲਈ ਜਾਣਾ ਕਿ ਤੇਰੇ ਸਰੀਰ ਨੂੰ ਸਾੜ ਕੇ ਸੁਆਹ ਕਰ ਦੇਣਗੇ। ਤੋਰ ਤੰਗ ਸਭ ਦੂਰ ਕਰੇ ਹੈ ਦਹੇਂਗੇ ਤਨ ਜਾਰ। ਕਹਿੰਦੇ ਦੂਰ ਕਰ ਦੇਣਾ ਤੈਨੂੰ ਆਪਣੇ ਆਪ ਤੋਂ, ਤੇਰਾ ਸਰੀਰ ਵੀ ਸਾੜ ਕੇ ਸੁਆਹ ਕਰ ਦੇਣਾ ਹੈ। ਅੰਤ ਸਮੇਂ ਛੱਡ ਜਾਏਂਗੇ ਮੁਖ ਸੇਵਨ ਪ੍ਰੇਤ। ਕਿ ਹੇ ਜੀਵ, ਅੰਤ ਸਮੇਂ ਤੇਰਾ ਸਾਥ ਛੱਡ ਜਾਂਦੇ ਹਨ ਰਿਸ਼ਤੇਦਾਰ ਭੈਣ ਭਰਾ, ਅਤੇ ਫਿਰ ਤੈਨੂੰ ਇਹ ਭੂਤ ਭੂਤ ਕਹਿਣਗੇ, ਪ੍ਰੇਤ ਕਹਿਣਗੇ, ਤੇਰਾ ਸਾਥ ਵੀ ਛੱਡ ਦਿੰਦੇ ਹਨ। ਘਰ ਕੀ ਨਾਰ ਉਰੇ ਤਨ ਲਾਗੀ, ਔ ਤੋਂ ਪੂਤ ਭੂਤ ਕਰ ਭਾਗੀ। ਕਹਿੰਦੇ ਜਦੋਂ ਮਰਨ ਤੋਂ ਬਾਅਦ ਇਹ ਜੀਵ ਕਿਤੇ ਦਿਖਾਈ ਦੇਣ ਲੱਗ ਪਵੇ ਨਾ, ਸੁਪਨੇ 'ਚ ਚਾਰ ਦਿਨ ਆ ਜਾਵੇ ਲਗਾਤਾਰ ਰੋਜ਼, ਤੇ ਕਹਿੰਦੇ ਇਹ ਡਰਨ ਲੱਗ ਪੈਂਦਾ, ਬੰਨਣ ਕਰਾਉਣ ਨੂੰ ਤੁਰ ਪੈਂਦੇ ਵੀ ਭਾਈ ਮੇਰੇ ਤਾਂ ਸੁਪਨੇ ਦੇ ਵਿੱਚ ਹੀ ਬਹੁਤ ਆਉਂਦਾ ਹੈ। ਤੇ ਫਿਰ ਕਹਿੰਦੇ ਕੌਣ ਆਪਣਾ ਹੈ ਕੌਣ ਬੇਗਾਨਾ, ਪਤਾ ਉਸ ਵੇਲੇ ਲੱਗ ਜਾਂਦਾ ਹੈ। ਚੌਥ ਚੋਰੀ ਨਾ ਕਰੋ ਤਿਆਗੋ ਵਿਸ਼ੇ ਵਿਕਾਰ, ਗੋਬਿੰਦ ਸਿਮਰਨ ਸਾਰੈ ਕਹਿ ਰਵਿਦਾਸ ਵਿਚਾਰ। ਸਤਿਗੁਰੂ ਰਵਿਦਾਸ ਮਹਾਰਾਜ ਵਿਚਾਰ ਕੇ ਉਚਾਰਨ ਕਰਦੇ ਹਨ ਕਿ ਹੇ ਜੀਵ, ਤੈਨੂੰ ਪਰਮਾਤਮਾ ਦੇ ਨਾਮ ਜਪਣ ਵਿੱਚ ਦੇਰੀ ਨਹੀਂ ਕਰਨੀ ਚਾਹੀਦੀ, ਵਿਸ਼ੇ ਵਿਕਾਰਾਂ ਨੂੰ ਤਿਆਗ ਦੇਣਾ ਚਾਹੀਦਾ ਹੈ ਔਰ ਪ੍ਰਭੂ ਦਾ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਸੋ ਗੁਰੂ ਪਿਆਰੇ ਸਾਧ ਸੰਗਤ ਜੀਓ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਾਨੂੰ ਬਹੁਤ ਗਿਆਨ ਬਖਸ਼ਿਸ਼ ਕਰਦੀ ਹੈ, ਸਾਨੂੰ ਹਨੇਰੇ ਤੋਂ ਰੌਸ਼ਨੀ ਵੱਲ ਨੂੰ ਲੈ ਕੇ ਜਾਂਦੀ ਹੈ, ਸਾਡੇ ਅੰਦਰਲਾ ਪ੍ਰਕਾਸ਼ ਉਜਾਗਰ ਕਰਦੀ ਹੈ ਔਰ ਹਨੇਰਾ ਖਤਮ ਕਰ ਦਿੰਦੀ ਹੈ। ਸਿਰਫ ਔਰ ਸਿਰਫ ਪੜ੍ਹਨ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਜਿਸ ਦਿਨ ਅਸੀਂ ਪੜ੍ਹਾਂਗੇ, ਸਮਝਾਂਗੇ, ਸਾਡਾ ਜੀਵਨ ਸਫਲਾ ਹੋ ਜਾਵੇਗਾ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ guru ravidass ਮਹਾਰਾਜ ਕੀ ਜੈ। ਜੈ ਗੁਰਦੇਵ ਜੀ।